ਮੋਖਾਨੀ ਮਾੜਾ ਕੰਨਾ ਬੋਲ ਰਿਹਾ ਆ ਦੇਖੋ ਜੀ ਆ ਦੇਖੋ ਜੀ ਆ ਦੇਖੋ ਦੇਖੋ ਤਸਵੀਰਾਂ ਬਾਬੇ ਆਪਸ ਬਾਬੇ ਆਪਸ ਉਲਝੇ ਆ ਬਾਬੇ ਆਪਸ ਉਲਝੇ ਆ ਗੁਰਦਾਸਪੁਰ ਦੇ ਜੇਲ੍ਹ ਰੋਡ ਦੇ ਉੱਪਰ ਬਾਬੇ ਆਪਸ ਉਲਝ ਗਏ ਆ ਬਾਬੇ ਆਪਸ ਉਲਝੇ ਆ ਦੇਖੋ ਤਸਵੀਰਾਂ ਆ ਤਸਵੀਰਾਂ ਦੇਖੋ ਤੁਸੀਂ ਬਾਬਿਆਂ ਦੀਆਂ ਬਾਬਿਆਂ ਦੀ ਪਰੇ ਆਏ ਬਾਬੇ ਆਪਸ ਉਲਝੇ ਆ ਬਾਬੇ ਆਪਸ ਉਲਝ ਗਏ ਵਿਧਾਈ ਮੰਗਨ ਨੂੰ ਲੈ ਕੇ ਉਹ ਯਾਰ ਪਰੇ ਹੋਈ ਉਹਦੀ ਬਾਬੇ ਆਪਸ ਉਲਝਿਆ ਵਿਧਾਈ ਮੰਗਨ ਨੂੰ ਲੈ ਕੇ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਆ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਤੁਸੀਂ ਤਸਵੀਰਾਂ ਦੇਖ ਰਹੇ ਹੋ ਲਾਈਵ ਲਾਈਵ ਤਸਵੀਰਾਂ ਦੇਖ ਰਹੇ ਹੋ ਬਾਬਿਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਆ ਬਾਬਿਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਤਸਵੀਰਾਂ ਦੇਖੋ ਤੁਸੀਂ ਇੱਕ ਦੂਜੇ ਦੇ ਉੱਪਰ ਹੱਥ ਹੀ ਪਾ ਰਹੇ ਆ ਜਿਹੜੇ ਬੈਠੇ ਛਡਾਈ ਦਾ ਓਏ ਯਾ ਦੂ ਉਹ ਨਾਲ ਵਿੱਚ ਜਾ ਨਾ ਦੇ ਆ ਜਾ ਛੋੜ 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 ਆ ਦੇਖੋ ਤਸਵੀਰਾਂ ਤੁਸੀਂ ਬਾਬੇ ਇੱਕ ਦੂਜੇ ਨੂੰ ਮਾਰਦੇ ਨਜ਼ਰ ਆ ਰਹੇ ਆ ਇਹ ਨਾ ਮਾਰ ਦੇਖੋ ਤਸਵੀਰਾਂ ਤੁਸੀਂ ਲਾਈਵ ਇਹ ਬਾਬੇ ਵਿਧਾਈ ਮੰਦਨ ਨੂੰ ਲੈ ਕੇ ਇੱਕ ਦੂਜੇ ਨੂੰ ਮਾਰਦੇ ਪਿਆ ਲਾਈਵ ਤਸਵੀਰਾਂ ਗੁੰਡਾ ਗੱਦੀ ਸ਼ਰੀਆਮ ਹੋ ਰਹੀ ਆ ਸ਼ਰੀਆਮ ਗੁੰਡਾ ਗੱਦੀ ਦਾ ਨਾਜ ਕੀਤਾ ਜਾ ਰਿਹਾ ਸ਼ਰੀਆਮ ਗੁੰਡਾ ਗੱਦੀ ਜਿਹੜੀ ਕੀਤੀ ਜਾ ਰਹੀ ਹੈ ਸ਼ਰੀਆਮ ਗੁੰਡਾ ਗੱਦੀ ਸ਼ਰੀਆਮ ਗੁੰਡਾ ਗੱਦੀ ਬੰਦਾ ਮਾਰਦਾ ਤਸਵੀਰਾਂ ਦੇਖੋ ਤੁਸੀਂ ਇਹ ਬਾਬੇ ਦੀ ਦੋ ਪਾਰਟੀਆਂ ਆਪਸ ਚ ਉਲਝੀਆਂ ਆ ਬਾਬੇ ਦੋ ਪਾਰਟੀਆਂ ਆਪਸ ਚ ਉਲਝੀਆਂ ਆ ਜੇਲ ਰੋਡ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇਖੁਰ ਦੇਖਦਾ ਪਿਆ ਤੇ ਆਏ ਇਹ ਕਹੀ ਦੀ ਗੱਲ ਨਹੀਂ ਮੰਨਦੇ ਇਹਨਾਂ ਨੂੰ ਸਮਝਾਣ ਵੀ ਦੇ ਹੀ ਇਹਨਾਂ ਨੂੰ ਇੱਥੇ ਦੇ ਅਧਦੇਦਾਰਾਂ ਨੇ ਬੜਾ ਸਮਝਾਇਆ ਪਰ ਨਹੀਂ ਸਮਝੇ ਪਰ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਇਹਨਾਂ ਨੇ ਇਹਨਾਂ ਨੂੰ ਆ ਹਮਲਾ ਕਰ ਦਿੱਤਾ ਇੱਕ ਦੂਜੇ ਦੇ ਉੱਪਰ ਤਸਵੀਰਾਂ ਦੇਖੋ ਤੁਸੀਂ ਲੇ ਹੀ ਹੋਈਏ ਦੇਖੋ ਨਾਨਕ ਛੋੜੇ ਪਾ ਕੇ ਸਾਡਾ ਇਹ ਇਲਾਕਾ ਮੰਗੇ ਕਰਦੀ ਆ ਨਹੀਂ ਗੱਲ ਕੀ ਹੋਈ ਤੁਹਾਡੇ ਏਰੀਆ ਜੇ ਆਏ ਆ ਹਾਂ ਜੀ ਤਾਂ ਤੁਸੀਂ ਗਰਾ ਤੁਸੀਂ ਦੇਖਦੇ ਹੋ ਕੀ ਗੱਲ ਹੋਈ ਤੁਹਾਡੀ ਮਾਰਿਆ ਕਿਉਂ ਆ ਉਹ ਮਾਰਿਆ ਕਿਉਂ ਬਾਬਾ ਮਾਰਿਆ ਕਿਉਂ ਤੇਰੇ ਇੱਤਕਾਰ ਕੇ ਮੇਰੇ ਲੱਕ ਤੇ ਚੋਰੀ ਮਾਰਦੇ ਤਾਰੀ ਹਾਲ ਤੋਂ ਦੀਦਾ ਨਜ਼ਰ ਤੋਂ ਦੀ ਨਾਲ ਹਾਂ ਦੀ ਨਾਲ ਨਾ ਚੋਰੀ ਦਾ ਤੇਰਾ ਵਾਲ ਪੁੱਟੇ ਵੇ ਆਪ ਕੋਝ ਕੀਤਾ ਇਹ ਦੋ ਚੋਰ ਦੀ ਨਗਰੀਆ ਪ੍ਰਵੀਨ ਇਹ ਮੰਮਤਾ ਬੰਦਾਲੀ ਚੋਰ ਗਊਆਂ ਖਾਨ ਵਾਲੇ ਮੇਰੇ ਗੁਰਦਾਸਪੁਰ ਦੇ ਵਿੱਚ ਆ ਕੇ ਨਵੇਂ ਹੱਥੀ ਪਏ ਆਜੇ ਨੋਟਿਚੇ ਆ ਗਏ ਹਾਂ ਕੋਈ ਨਹੀਂ ਉਸ ਨੂੰ ਕੀਤਾ ਇੱਕ ਦੋ ਜਣਾਂ ਨੂੰ ਧਮਕੀਆਂ ਦੇ ਰਿਹਾ ਮੈਨੂੰ ਧਮਕੀ ਜਾਣੋਂ ਮਰਵਾਣ ਦੀ ਦੇ ਕੇ ਗਏ ਆ ਤਾਰਿਆਂ ਨੇ ਦਿੱਤੇ ਆ ਮਾਰਿਆ ਤੁਹਾਨੂੰ ਦੋ ਜਲ ਦੇਖੋ ਮੇਰੇ ਪ੍ਰਜਾਤਾ ਬਾਵਾ ਤੇ ਮਾਰਿਆ ਮਾ ਧੱਕੋ ਮਾਰਿਆ ਕਿ ਤੇਰੀ ਮਾਰਿਆ ਮਾਰਿਆ ਪੁੱਤਾਂ ਕਿੰਨੇ ਮਾਰਿਆ ਹਾਂ ਦੀ ਭਾਜੀ ਮਾਰਿਆ ਜੀ ਮਾਰੇ ਬੋਝ ਮੇਰੇ ਹੈਪੀ ਪੈਰ ਨਰ ਮੇਰਾ ਕੋਣ ਮਾਰਿਆ ਕਿ ਉਹ ਤਾਦੂ ਮਾਰਿਆ ਚੋਰ ਆ ਕੇ ਮੇਰੇ ਲੱਖੇ ਤੇ ਮੰਗਦੇ ਪਏ ਆ ਹਾਂ ਮੈਂ ਗੁਰਦਾਸਪੁਰ ਦਾ ਮਾਲਕ ਹਾਂ ਸੱਬੋ ਮਾਈ ਦਾ ਚੇਲਾ ਹਾਂ ਰਤੀ ਮਾਈ ਦਾ ਪੁੱਤ ਚੇਲਾ ਇੱਥੇ ਮਾਇਆ ਮਾਈ ਮੰਗਦੀ ਰਹੀ ਤੁਹਾਡੇ ਲੱਕਾ ਇਹ ਆ ਕੇ ਚੋਰੀ ਕਬਜ਼ਾ ਕਰਨਾ ਚਾਹਤੇ ਹਾਂ ਮਾਰਿਆ ਕਿਉਂ ਕਿੰਨੇ ਜਣੇ ਨੂੰ ਮਾਰਿਆ ਤੁਹਾਡੇ ਬੰਦਿਆਂ ਨੂੰ 6 ਜਾਨੇ ਕੁਸਰੇ 7-8 ਬੰਦੇ ਆਹ ਇਹਨਾਂ ਨਾਲ ਮਿਹਰਾ ਫਾਈਰ ਮਰਤੋ ਹੋਰ ਜੋ ਮਾਰਿਆ ਤੁਹਾਨੂੰ ਜੀ ਐ ਇੱਕ ਮਿੰਟ ਬਾਬਾ ਮਾਰਿਆ ਕਿਉਂ ਆ ਤੁਹਾਨੂੰ ਵੀ ਮਾਰਿਆ ਬਾਬਾ ਹਾਂ ਮੇਰੇ ਵੀ ਮਾਰਿਆ ਮੇਰੇ ਵੀ ਵਾਲ ਪੁੱਟਿਆ ਮਾਰਿਆ ਤੁਹਾਨੂੰ ਮੰਗੀ ਕਰਦੇ ਹੋ ਤੁਸੀਂ ਮੰਗੇ ਕਰਦੀ ਪਈਆਂ ਪ੍ਰਸ਼ਾਸਨ ਕੋਲੋਂ ਜੋ ਮੇਰੇ ਇਲਾਕੇ ਤੇ ਨਜਾਇਜ਼ ਪੁੱਤਰ ਆਂਦੇ ਇਹਨਾਂ ਨੂੰ ਐਸ ਤੇ ਸਰਪਤੀ ਬੰਦ ਕੀਤਾ ਜਾਵੇ ਕੰਪਲੀਟ ਕਰੋਗੇ ਜਾ ਕੇ ਬਾਬਾ ਕੰਪਲੀਟ ਕਰੋਗੇ ਜਾ ਕੇ ਮੈਂ ਹੋਰ ਗੁਰਮੀਤ ਕੋਲ ਪੇਸ਼ ਹੋਵਾਂਗੀ ਜੋ ਜੋ ਸਾਰਿਆਂ ਨੇ ਵੇਖਿਆ ਤੇ ਸਾਹਮਣੇ ਵੇਖਿਆ ਮੇਰੇ ਹੱਥੀ 'ਤੇ ਹਾਂ ਸਪੀਡ ਹੈ ਨਾ ਹੱਥੀ 'ਤੇ ਹੱਥੀ 'ਤੇ ਮੈਡਮ ਨੇ ਜੁਲਮ ਕੀਤਾ ਮੇਰੇ ਨਾਲ ਮੇਰੇ ਵੀਰ ਸਾਥੀ ਅੱਜ ਆ। ਪਰ ਇਹ ਗੁੰਡਾਗਰਦੀ ਕਿਉਂ? ਇਹ ਗੁੰਡਾਗਰਦੀ ਇਸ ਕਰਕੇ ਕਿ ਪ੍ਰਵੀਰ ਬਾਬਾ ਐਮ ਸੀਓ ਗੁੰਡਿਆਗਰਦੀ ਚਲਾ ਰਿਹਾ ਗੁਰਦਾਸਪੁਰ ਤੇ। ਪ੍ਰਵੀਰ ਬਾਬੇ ਦਾ ਇੱਥੇ ਕੋਈ ਨਹੀਂ ਹੈ, ਕੱਕ ਨਹੀਂ ਹੈ ਗਾ ਪ੍ਰਵੀਰ ਬਾਬੇ ਦਾ। ਇੱਥੇ ਤਾਂ ਮਾਲਕ ਅੱਸੀ ਗੁਰਦਾਸਪੁਰ ਵਾਲੇ ਆ। ਪਰ ਜਦਾਂ ਤੁਸੀਂ ਇੱਦਾਂ ਲੜਦੇ ਹੋ ਜੇ ਕੋਈ ਨੁਕਸਾਨ ਹੋਵੇ ਜਾਨੀ ਤਾਂ ਕੋਈ ਜ਼ਿੰਮੇਵਾਰ ਆ। ਅੱਜ ਵੀ ਹੋ ਜਾਵੇ ਸਾਰੇ ਦਿਨਾਂ ਨਾਲ ਦੇ ਦੱਸਦੇ। ਸਾਰੇ ਦਿਨਾਂ ਲੱਗੇ ਤਾਂ ਕੁਫਲੇ ਜਿੱਮੇ ਬਾਹਰ। ਮੈਂ ਤੇ ਜਾਨੀ। 15 ਸਾਲ ਕਰੀਏ। ਅੱਜ ਪੱਪੀ ਮਰ ਗਿਆ ਤੇ ਸਾਰੇ ਮਰ ਮੰਗਲ ਆ ਗਏ ਨੇ ਤੇਲ ਪਾ ਕੇ ਅੱਖ ਲਾ ਲੈਂਦੇ ਆਪਣੇ ਆਪ ਨੂੰ ਅਸੀਂ ਕਿੱਥੇ ਜਾਣਾ ਹੁਣ ਬੜਾ ਮਾਰਿਆ ਬਹੁਤ ਮਾਰਿਆ ਕੋਣ ਕੋਣ ਆਇਆ ਹਾਂਜੀ ਮੀਡੀਆ ਵਾਲਿਆ